ਹਾਂਜੀ, ਸਤਿ ਸ਼੍ਰੀ ਅਕਾਲ ਜੀ ਬਾਬੋ, ਕੀ ਹਾਲ ਚਾਲ ਆ? ਠੀਕ ਠਾਕ ਬਈ ਸਾਰੇ? ਜਿੰਨੇ ਵੀ ਚੜ੍ਹਦੇ ਪੰਜਾਬ ਤੇ ਲਹਿੰਦੇ ਪੰਜਾਬ ਤੋਂ ਜਿੰਨੇ ਵੀ ਆਪਣੀ ਵੀਡੀਓ ਦੇਖਦੇ, ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਬਾਈ। ਕਿਵੇਂ, ਠੀਕ ਠਾਕ ਹੋ ਸਾਰੇ? ਪਰਿਵਾਰ ਠੀਕ ਹੈ ਸਾਰਿਆਂ ਦੇ? ਅਰਦਾਸ ਕਰਦਾ ਵੀ ਸਾਰਿਆਂ ਦੇ ਸਭ ਕੁਝ ਠੀਕ ਠਾਕ ਹੋਵੇ, ਪਰਮਾਤਮਾ ਸੁੱਖ ਰੱਖੇ ਸਾਰਿਆਂ ਦੇ ਘਰੇ। ਤੇ ਆ ਬਾਈ ਦੇਖੋ, ਅੱਜ ਆਪਾਂ ਦਾਣਾ, ਮੈਂ ਪਹਿਲਾਂ ਵੀ ਇੱਕ ਦਿਨ ਵੀਡੀਓ ਪਾਈ ਸੀ ਦਾਣੇ ਦੀ, ਤੇ ਅੱਜ ਮੈਂ ਫੇਰ ਬਣਾਇਆ, ਤੇ ਮੈਂ ਕਿਹਾ ਵੀ ਅੱਜ ਫੇਰ ਮੈਂ ਤੁਹਾਨੂੰ ਦੱਸ ਦਿਆਂ ਕੀ ਕੀ ਆਈਟਮਾਂ ਪਾਈਆਂ, ਕਿੰਨੀਆਂ ਕਿੰਨੀਆਂ ਆਈਟਮਾਂ ਪਾਈਆਂ। ਤੇ ਇਹ ਬਾਈ ਹੈਗੀ ਆ ਪੰਜਾਹ ਕਿਲੋ ਦਾ ਕਣਕ ਆ ਪੂਰੀ ਆਪਣੀ, ਪੰਜਾਹ ਕਿਲੋ ਕਣਕ ਹੋ ਗਈ। ਇਹਦੇ ਵਿੱਚ ਪੰਜ ਕਿਲੋ ਸਰ੍ਹੋਂ ਪਾਈ ਆ, ਤੇ ਆਹ ਲਾ ਲਓ ਅੱਧਾ ਕੁ ਕਿਲੋ ਦੇ ਨੇੜੇ, ਕਿਲੋ ਦੇ ਨੇੜੇ ਆਹ ਹੋ ਗਿਆ ਤਾਰਾ ਮੀਰਾ, ਤੇ ਅਲਸੀ ਪਾਈਆ, ਮੈਨੂੰ ਲੱਗਦਾ ਪਾਈਆ ਅਲਸੀ ਆ ਤੇ ਪਾਈਆ ਕੀ ਹਾਲੋਂ ਆ ਥੋੜ੍ਹੀ ਥੋੜ੍ਹੀ। ਤੇ ਆਹ ਹੋ ਗਏ ਦੋ ਕਿਲੋ ਢਾਈ ਕਿਲੋ ਮੋਠ ਸੀਗੇ, ਤੇ ਦੋ ਢਾਈ ਕਿਲੋ ਹੀ ਆਹ ਛੋਲਿਆਂ ਦੀ ਦਾਲ, ਤੇ ਆਹ ਮੂੰਗੀ ਦੀ ਦਾਲ ਕਿਲੋ ਕਿਲੋ ਕੁ ਵਿੱਚ ਮੂੰਗੀ ਦੀ ਦਾਲ ਸੀ। ਠੀਕ ਹੈ ਜੀ, ਇਹ ਆਈਟਮਾਂ ਪਾਈਆਂ ਆਪਾਂ, ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਅੱਠ ਆਈਟਮਾਂ ਹੋ ਗਈਆਂ, ਤੇ ਨੌਵਾਂ ਵਿੱਚ ਬਾਜਰਾ। ਠੀਕ ਆ, ਇਹਦੇ ਵਿੱਚ ਬਾਜਰਾ ਵੀ ਪਾਇਆ ਹੋਇਆ, ਬਾਜਰਾ ਦਸ ਕਿਲੋ ਦੇ ਨੇੜੇ ਤੇੜੇ ਪਾਇਆ ਹੋਇਆ। ਕੁਛ ਉਹ ਪਈ ਆ ਉੱਧਰ ਕਣਕ, ਉਹ ਮੰਜੇ 'ਤੇ, ਉਹ ਵੀ ਵਿੱਚ ਰਲਾ ਦੇਣੀ ਆਪਾਂ ਇੱਧਰ ਵਿੱਚ ਇਹਦੇ। ਤੇ ਇਹ ਬਾਈ ਦਾਣਾ, ਇਹ ਤਕਰੀਬਨ ਆਪਣੀ ਮੰਨ ਲਓ ਪੰਜਾਹ ਕਿਲੋ ਕਣਕ ਵੀਹ ਦਿਨ, ਬਾਈ ਦਿਨ, ਹੱਦ ਪੱਚੀ ਦਿਨ, ਮਹੀਨਾ ਵੈਸੇ ਕੱਢਦੀ ਨੇ ਆਪਣੀ ਪੰਜਾਹ ਕਿਲੋ ਕਣਕ ਬਾਈ। ਤੇ ਇੰਨੇ ਕੁ ਦਿਨ ਹੀ ਕੱਢਦੀ ਆ ਇਹ ਬਾਈ, ਪੱਚੀ ਕੁ ਦਿਨ ਹੀ। ਤੇ ਕ ਇਹ ਕਣਕ ਧੋ ਕੇ ਪਾਈ ਆ ਬਾਈ, ਕਣਕ ਵੀ ਧੋਤੀ ਹੋਈ ਆ, ਬਾਜਰਾ ਵੀ ਧੋਤਾ, ਬਾਕੀ ਸਾਰਾ ਸਮਾਨ ਉਵੇਂ ਹੀ ਪਾਤਾ ਆਪਾਂ। ਵੈਸੇ ਇਕੱਲਾ ਤਾਰਾ ਮੀਰਾ ਛੱਡ ਕੇ ਜਾਂ ਆਹ ਤਾਂ ਚਲੋ ਆਹ ਚੀਜ਼ਾਂ ਦਾ ਕੀ ਧੋਣੀ ਆ, ਅਲਸੀ ਤੇ ਹਾਲੋ, ਤੇ ਇਹ ਸਰ੍ਹੋਂ ਵੀ ਧੋਤੀ ਜਾਂਦੀ ਆ ਵੀ ਜੇ। ਵੈਸੇ ਇਹ ਸਾਫ਼ ਆ ਬਾਈ, ਇਹਨਾਂ 'ਤੇ ਪਾਲਿਸ਼ ਪੂਲਿਸ਼ ਹੈ ਨਹੀਂ ਗੀ। ਕਈ ਵਾਰੀ ਨਾ ਛੋਲਿਆਂ ਦੀ ਦਾਲ 'ਤੇ ਪਾਲਿਸ਼ ਹੁੰਦੀ ਆ ਜਾਂ ਮੂੰਗੀ 'ਤੇ ਮਾੜੀ ਮੋਟੀ ਹੁੰਦੀ ਆ ਪਾਲਿਸ਼, ਪਰ ਇਹ ਹੈਗੇ ਸਾਫ਼ ਜਮਾਂ ਆਪਣੇ। ਆਪਾਂ ਜਿਹੜੇ ਬਾਣੀਏ ਤੋਂ ਲਿਆਉਂਦੇ ਹਾਂ ਸੌਦਾ, ਉਹ ਆਪਾਂ ਨੂੰ ਵਧੀਆ ਦਿੰਦਾ ਇਹ ਰਾਸ਼ਨ। ਸੋ ਇਸ ਕਰਕੇ ਆਪਾਂ ਨੂੰ ਇਹਦੇ ਵਿੱਚ ਧੋਣ ਦੀ ਲੋੜ ਨਹੀਂ ਪਈ। ਕਣਕ ਜ਼ਰੂਰ ਧੋਣੀ ਚਾਹੀਦੀ ਹੈ। ਕਈ ਭਰਾਵਾਂ ਦਾ ਮੰਨਣਾ ਹੁੰਦਾ ਵੀ ਕਣਕ ਨਹੀਂ ਧੋਣੀ, ਹੈ ਨਾ? ਚਲੋ ਉਹ ਆਪਣੀ ਆਪਣੀ ਅਗਲੇ ਦੀ ਥਿੰਕਿੰਗ ਹੁੰਦੀ ਆ, ਆਪਾਂ ਉਹਦੇ ਬਾਰੇ ਕੁਛ ਨਹੀਂ ਕਹਿ ਸਕਦੇ। ਤੇ ਆਪਾਂ ਬਾਈ ਦਾਣਾ ਧੋ ਕੇ ਪਾਉਂਦੇ ਹਾਂ ਹਮੇਸ਼ਾ, ਜੋ ਵੀ ਦਾਣਾ ਪਾਉਣਾ ਆਪਾਂ ਧੋ ਕੇ ਪਾਈਦਾ ਸਾਰਾ। ਤੇ ਮੁਰਗਿਆਂ ਨੂੰ ਵੀ ਇਹੀ ਦਾਣਾ ਚੱਲਦਾ ਆਪਣੇ ਨੂੰ, ਤੇ ਕਬੂਤਰਾਂ ਨੂੰ ਵੀ ਇਹੀ ਦਾਣਾ ਚੱਲਦਾ।
ਚਲੋ ਮੈਂ ਕਿਹਾ ਸੋਚਿਆ ਜੀ ਛੋਟੀ ਜਿਹੀ ਇੱਕ ਵੀਡੀਓ ਬਣਾ ਕੇ ਤੇ ਪਾ ਦਿੰਦੇ ਹਾਂ ਵੀ ਸਾਰੇ ਭਰਾ ਦੇਖ ਲੈਣਗੇ ਕੀ ਕੀ ਦਾਣਾ। ਇਹ ਹੁਣ ਤੁਸੀਂ ਮਤਲਬ ਕਰਨਾ ਚਾਹੋ ਤਾਂ ਵਧਾ ਵੀ ਸਕਦੇ ਆ ਪੂਰਾ ਬਾਜਰਾ। ਬਾਜਰਾ ਵੈਸੇ ਜੇ ਤੁਸੀਂ ਅਲੱਗ ਬਣਾ ਕੇ ਰੱਖ ਲਓ ਨਾ, ਬਹੁਤ ਵਧੀਆ ਚੀਜ਼ ਆ ਬਈ। ਜਿਵੇਂ ਬਾਜਰਾ ਧੋ ਲਿਆ, ਧੋ ਕੇ ਚੰਗੀ ਤਰ੍ਹਾਂ ਉਹਨੂੰ ਜਾਂ ਤਾਂ ਤੇਲ ਲਾ ਕੇ ਰੱਖ ਲਓ, ਸਰ੍ਹੋਂ ਦਾ ਤੇਲ ਲਾ ਲਓ ਜਾਂ ਦੂਸਰਾ ਮਿੱਠਾ ਤੇਲ ਅਲਸੀ ਦਾ ਜਾਂ ਹੈ ਨਾ ਤਿਲਾਂ ਦਾ ਤੇਲ ਵੀ ਲਾ ਸਕਦੇ। ਇਹਦੇ ਵਿੱਚ ਤਿਲ ਵੀ ਪਾਉਣੇ, ਸੱਚ ਮੈਂ ਚੇਤਾ ਆ ਗਿਆ ਤਿਲਾਂ ਦੇ ਤੇਲ ਤੋਂ ਬਾਈ, ਦੋ ਕਿੱਲੋ ਤਿਲ ਪਾਉਣੇ ਇਹਦੇ ਵਿੱਚ ਮੈਂ ਚਿੱਟੇ ਹੁਣ, ਉਹ ਮੈਂ ਭੁੱਲ ਗਿਆ ਸੀ ਲਿਆਉਣੇ। ਅਤੇ ਦੋ ਕਿੱਲੋ ਤਿਲ ਪਾ ਦੇਣੇ ਵਿੱਚ, ਕਿਉਂਕਿ ਹੁਣ ਪੋਹ ਮਹੀਨਾ ਚੱਲਦਾ, ਬਾਰਾਂ ਤੇਰਾਂ ਦਿਨ ਗਿਆ ਪੋਹ ਅਤੇ ਅੱਗੇ ਮਾਘ ਚੱਲ ਜਾਣਾ, ਮਾਘ 'ਚ ਜ਼ਿਆਦਾ ਠੰਡ ਹੋਣੀ ਆ। ਉਹਦੇ ਉਹਦੇ ਕਰਕੇ ਹੁਣ ਕਈ ਭਰਾ ਕਹਿਣਗੇ ਸਰ੍ਹੋਂ ਸਰ੍ਹੋਂ ਬਾਈ ਮੈਂ ਨਹੀਂ ਬੰਦ ਕਰਦਾ ਹੁੰਦਾ ਗਾ, ਬਾਰਾਂ ਮਹੀਨੇ ਤੀਹ ਦਿਨ ਸਰ੍ਹੋਂ ਚੱਲਦੀ ਹੋਈ ਰਹਿੰਦੀ ਹੁੰਦੀ ਆਪਣੀ। ਅਤੇ ਆਹ ਚੀਜ਼ਾਂ ਹਟ ਘਟਾ ਦਿਆਂਗੇ ਬਾਅਦ 'ਚ ਆਪਾਂ, ਆਹ ਆਹ ਅਤੇ ਆਹ ਮੋਠ ਜਾਣੀ ਹਾਲੋਂ ਅਤੇ ਅਲਸੀ, ਬਾਕੀ ਸਾਰਾ ਕੁਛ ਆਹ ਪੈਣਾ ਹੀ ਆ, ਤਾਰਾ ਮੀਰਾ ਵੀ ਪੈਣਾ ਹੀ ਆ, ਬਾਜਰਾ ਘਟਾ ਦੇਣਾ।
ਤਿੰਨ ਚੀਜ਼ਾਂ ਘਟਾ ਤਿੰਨ ਚੀਜ਼ਾਂ।
ਹਾਂ, ਫਰਵਰੀ ਤੋਂ ਬਾਅਦ ਜਾ ਕੇ ਨਾ ਇਹ ਚਾਰ ਚੀਜ਼ਾਂ ਘੱਟ ਜਾਣੀਆਂ, ਮੋਠ, ਹਾਲੋਂ, ਅਲਸੀ ਅਤੇ ਬਾਜਰਾ, ਅਤੇ ਬਾਕੀ ਸਾਰਾ ਕੁਛ ਪਊਗਾ। ਤਿਲ ਤਾਂ ਇੱਕ ਮਹੀਨੇ ਹੀ ਪਾਉਣੇ ਆਪਾਂ, ਪੋਹ ਪੋਹ ਦਾ ਆਹ ਡੇਢ ਮਹੀਨਾ ਲਾ ਲਓ, ਅੱਧਾ ਮਹੀਨਾ ਪੋਹ ਦਾ ਅਤੇ ਮਹੀਨਾ ਮਾਘ ਦਾ, ਬਸ ਇਹ ਜਾਣੀ ਮੰਨ ਲਓ ਆਹ ਇਹਦੇ ਵਿੱਚ ਦੋ ਢਾਈ ਕਿੱਲੋ ਤਿਲ ਪਾ ਦੇਣੇ ਆਪਾਂ, ਇਹਦੇ ਨਾਲ ਆਪਣਾ ਪੂਰਾ ਵਧੀਆ ਲੰਘ ਜਾਣਾ ਸੌਦਾ।
ਹੈਗਾ।
ਅਤੇ ਬਾਕੀ ਦੇਖ ਲਓ ਤੁਹਾਡੇ ਸਾਹਮਣੇ ਆ, ਆਹ ਬੰਦਾ ਆਪਣੇ ਕੋਲੇ ਮੁੰਡਾ ਆਪਣਾ ਆੜੀ ਆ, ਇਹ ਇਹ ਆਉਂਦਾ ਇੱਥੇ ਵਿਚਾਰਾ, ਚੱਲ ਨਾਲ ਸਾਥ ਦੇ ਦਿੰਦਾ ਆਪਣੇ, ਕਬੂਤਰ ਕਾਤਰ ਕਢਾ ਦਿੰਦਾ ਮੇਰੇ ਨਾਲ ਵਧੀਆ ਬੱਚੇ ਬੁੱਚੇ। ਇਹਨੂੰ ਵੀ ਸ਼ੌਂਕ ਆ ਚੰਗਾ। ਐਤਕੀ ਇਹਨੂੰ ਮੈਂ ਕਿਹਾ ਵੀ ਗਰਮੀਆਂ 'ਚ ਤੂੰ ਹੀ ਉਡਾਉਣੇ ਆ, ਕਿਉਂਕਿ ਮੈਂ ਤਾਂ ਡਿਊਟੀ ਚਲਿਆ ਜਾਂਦਾ ਬਾਈ। ਅਤੇ ਇਹਨੂੰ ਸ਼ੌਂਕ ਆ। ਬਾਕੀ ਇਹ ਸ਼ੌਂਕ ਤੋਂ ਬਿਨਾਂ ਨਹੀਂ ਹਰੇਕ ਬੰਦਾ ਨਹੀਂ ਕਰ ਸਕਦਾ ਗਾ। ਜੇ ਆਪਾਂ ਕਹੀਏ ਨਾ ਵੀ ਘਰੇ ਕੋਈ ਕਰ ਲੂ, ਘਰੇ ਐਂ ਨਹੀਂ ਕੋਈ ਵੀ ਕਰਦਾ ਹੁੰਦਾ। ਇਹ ਜਿਹਨੂੰ ਸ਼ੌਂਕ ਹੋਵੇ ਬਾਈ ਉਹੀ ਕਰਦਾ, ਸ਼ੌਂਕ ਤੋਂ ਬਿਨਾਂ ਕਾਹਨੂੰ ਹੁੰਦੀਆਂ ਇਹ ਗੱਲਾਂ। ਸੋ ਇਸ ਕਰਕੇ ਜਿਉਂਦੇ ਵਸਦੇ ਰਹੋ ਬਾਈ। ਵੀਡੀਓ ਸਾਰੀ ਦੇਖ ਲਿਓ, ਲਾਈਕ ਸ਼ੇਅਰ ਕਮੈਂਟ ਕਰ ਦਿਓ। ਬਹੁਤ ਬਹੁਤ ਧੰਨਵਾਦ ਤੁਹਾਡਾ ਅਤੇ ਇੰਨੀ ਸਪੋਰਟ ਕਰਨ ਲਈ ਆਪਣੀ। ਜੇ ਤੁਸੀਂ ਸਪੋਰਟ ਕਰੋਗੇ ਬਾਈ, ਮੈਂ ਤੁਹਾਨੂੰ ਦੁੱਗਣਾ ਹੋਰ ਦੱਸੂੰਗਾ ਜਿਹੜੀ ਚੀਜ਼ ਤੁਸੀਂ ਪੁੱਛੋਗੇ। ਅਤੇ ਬਾਕੀ ਆਹ ਦੇਖ ਲਓ ਤੁਹਾਡੇ ਸਾਹਮਣੇ ਆ ਦਾਣਾ ਪਿਆ। ਅਤੇ ਠੀਕ ਆ ਬਾਈ, ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ, ਜਿਉਂਦੇ ਵਸਦੇ ਰਹੋ।